ਜ਼ਿਲ੍ਹਾ ਗੁਰਦਾਸਪੁਰ ਦੇ SSP ਨੇ ਦੀਨਾਨਗਰ ਥਾਣੇ ਦੇ SHO ਨੂੰ ਲਾਈਨ ਹਾਜ਼ਰ ਕੀਤਾ ਹੈ। SHO ਅੰਮ੍ਰਿਤਪਾਲ ਸਿੰਘ ਨੂੰ ਲਾਈਨ ਹਾਜ਼ਰ ਕਿਉਂ ਕੀਤਾ ਗਿਆ? ਦਰਅਸਲ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਉਹ ਫੁਟੇਜ ਕਿੱਥੋਂ ਦੀ ਹੈ? ਦਰਅਸਲ ਉਹ ਕੋਰਟ ਕੰਪਲੈਕਸ ਦੀ ਹੈ, ਜਿਸ ਵਿੱਚ ਇੱਕ ਵਕੀਲ ਨੂੰ ਉਸ ਦਾ ਕਲਾਇੰਟ ਮਿਲਣ ਆਉਂਦਾ ਹੈ ਔਰ ਉਹ ਸਾਬਕਾ ਫੌਜੀ ਹੈ। ਉਸ ਦੇ ਖਿਲਾਫ ਜੋ ਪਰਚਾ ਦਰਜ ਹੋਇਆ ਸੀ, ਹਾਲਾਂਕਿ ਚਰਚਾਵਾਂ ਤਾਂ ਇਹ ਵੀ ਚੱਲ ਰਹੀਆਂ ਨੇ ਸਥਾਨਕ ਪੱਧਰ ਤੇ ਕਿ ਉਸ ਦੇ ਖਿਲਾਫ ਜੋ ਸਾਬਕਾ ਫੌਜੀ ਸੀ, ਜਿਸ ਨੂੰ ਕੋਰਟ ਕੰਪਲੈਕਸ ਵਕੀਲ ਦੇ ਚੈਂਬਰ ਦੇ ਵਿੱਚੋਂ ਪੁਲਿਸ ਚੁੱਕ ਕੇ ਲੈ ਜਾਂਦੀ ਹੈ, ਜੋ ਕਿ ਸਿਵਲ ਦੇ ਵਿੱਚ ਆਉਂਦੇ ਨੇ, ਸਿਵਲ ਕੱਪੜਿਆਂ ਦੇ ਵਿੱਚ SHO ਅੰਮ੍ਰਿਤਪਾਲ ਸਿੰਘ ਆਪਣੇ ਕੁਝ ਪੁਲਿਸ ਕਰਮਚਾਰੀਆਂ ਦੇ ਨਾਲ, ਤਾਂ ਵਕੀਲ ਦੇ ਚੈਂਬਰ ਦੇ ਵਿੱਚੋਂ ਉਸ ਸਾਬਕਾ ਫੌਜੀ ਨੂੰ, ਜਿਹੜਾ ਕਿ ਇੱਕ ਕੇਸ ਵਿੱਚ ਨਾਮਜ਼ਦ ਕੀਤਾ ਗਿਆ ਸੀ, ਜਿਸ ਨੂੰ ਜ਼ਮਾਨਤ ਵੀ ਮਿਲ ਚੁੱਕੀ ਸੀ, ਉਸ ਨੂੰ ਪੁਲਿਸ ਚੁੱਕ ਕੇ ਲੈ ਜਾਂਦੀ ਹੈ। ਜਦੋਂ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਤਾਂ ਬਾਰ ਐਸੋਸੀਏਸ਼ਨ ਦੇ ਵਕੀਲਾਂ ਨੇ ਇਕੱਠੇ ਹੋ ਕੇ ਸੈਸ਼ਨ ਜੱਜ ਦੇ ਅੱਗੇ ਬੇਨਤੀ ਕੀਤੀ ਕਿ ਜਨਾਬ, ਇਹ ਬਹੁਤ ਗਲਤ ਹੋਇਆ, ਕਿਉਂਕਿ ਇਸ ਤਰ੍ਹਾਂ ਕੋਰਟ ਕੰਪਲੈਕਸ ਦੇ ਵਿੱਚ, ਕਿਉਂਕਿ ਜਿਹੜੀ ਪ੍ਰਿਵਿਲੇਜ ਵਕੀਲਾਂ ਦੀ ਹੈ, ਉਸ ਦੇ ਵਿੱਚ ਚੈਂਬਰ ਦੇ ਵਿੱਚ ਕੋਈ ਵੀ ਬੈਠਾ ਹੋਵੇ, ਉਸ ਦਾ ਕਲਾਇੰਟ ਚਾਹੇ ਉਹ ਜਿੱਡਾ ਮਰਜ਼ੀ ਮੁਲਜ਼ਮ ਕਿਉਂ ਨਾ ਹੋਵੇ, ਖਾਸ ਕਰਕੇ ਉਸ ਨੂੰ ਜ਼ਮਾਨਤ ਵੀ ਮਿਲ ਚੁੱਕੀ ਹੋਵੇ, ਤਾਂ ਉਸ ਚੈਂਬਰ ਦੇ ਵਿੱਚ ਪੁਲਿਸ ਕਿਸੇ ਨੂੰ ਵੀ ਹਿਰਾਸਤ ਵਿੱਚ ਨਹੀਂ ਲੈ ਸਕਦੀ। ਪਰ ਅੰਮ੍ਰਿਤਪਾਲ ਸਿੰਘ ਜੋ SHO line ਹਾਜ਼ਰ, SSP ਨੂੰ ਜਦੋਂ ਮਾਮਲਾ ਵੱਧ ਗਿਆ, ਭਖ ਗਿਆ, ਜਦੋਂ ਸੈਸ਼ਨ ਜੱਜ ਕੋਲ ਸ਼ਿਕਾਇਤ ਹੋ ਗਈ, ਤਾਂ ਮਜਬੂਰਨ ਫਿਰ ਪੁਲਿਸ ਅਧਿਕਾਰੀਆਂ ਨੂੰ ਐਕਸ਼ਨ ਲੈਣਾ ਪਿਆ SHO ਦੇ ਉੱਤੇ। ਤਾਂ ਐਕਸ਼ਨ ਫਿਲਹਾਲ ਦੀ ਘੜੀ ਇਹ ਲਿਆ ਗਿਆ ਕਿ ਉਸ ਕੋਲੋਂ ਜਦੋਂ ਦੀਨਾਨਗਰ ਥਾਣੇ ਦੀ ਜੋ SHO ਦੀ ਕੁਰਸੀ ਦਿੱਤੀ ਗਈ ਸੀ, ਉਹ ਖੋਹ ਲਈ ਗਈ ਹੈ ਤੇ ਲਾਈਨ ਹਾਜ਼ਰ ਕਰ ਦਿੱਤਾ ਗਿਆ। ਉਸ ਦੀ ਥਾਂ ਤੇ ਐਡੀਸ਼ਨਲ ਚਾਰਜ ਇੱਕ ਸਬ ਇੰਸਪੈਕਟਰ ਨੂੰ ਦੇ ਦਿੱਤਾ ਗਿਆ। ਜੇਕਰ ਉਹ ਸੀਸੀਟੀਵੀ ਫੁਟੇਜ ਜਾਂ ਫਿਰ ਵਕੀਲ ਰੋਸ ਜ਼ਾਹਰ ਨਾ ਕਰਦੇ ਤਾਂ ਕੀ ਪੁਲਿਸ ਨੂੰ ਹੱਕ ਮਿਲ ਜਾਂਦਾ ਹੈ ਕਿ ਜਦੋਂ ਕੋਈ ਜਦੋਂ ਤੱਕ ਵਿਰੋਧ ਨਹੀਂ ਕਰਦਾ, ਇਤਰਾਜ਼ ਨਹੀਂ ਜਤਾਉਂਦਾ, ਤਾਂ ਕੀ ਗੁੰਡਾਗਰਦੀ ਕਿਸੇ ਵੀ ਥਾਂ ਦੇ ਉੱਤੇ ਵਰਦੀ ਦੇ ਵਿੱਚ ਜਾਂ ਵਰਦੀ ਤੋਂ ਬਿਨਾਂ ਕੀਤੀ ਜਾ ਸਕਦੀ ਹੈ? ਅਜਿਹੇ ਲੋਕ ਕੁਝ ਜੋ ਹੇਠਲੇ ਪੱਧਰ ਤੋਂ ਲੈ ਕੇ ਉੱਪਰਲੇ ਪੱਧਰ ਤੱਕ, ਛੋਟੇ ਅਧਿਕਾਰੀ ਹੋਣ ਜਾਂ ਵੱਡੇ, ਜਦੋਂ ਕਿਤੇ ਨਾ ਕਿਤੇ ਅਜਿਹੀਆਂ ਅਣਗਹਿਲੀਆਂ ਕਰਦੇ ਨੇ ਜਾਂ ਫਿਰ ਨਿਯਮਾਂ ਨੂੰ ਤੋੜਦੇ ਨੇ, ਰੂਲਾਂ ਨੂੰ ਤੋੜਦੇ ਨੇ, ਕਾਨੂੰਨ ਆਪਣੇ ਹੱਥ 'ਚ ਲੈਂਦੇ ਨੇ, ਤਾਂ ਫਿਰ ਪੁਲਿਸ ਮਹਿਕਮੇ ਦੀ ਬਦਨਾਮੀ ਹੁੰਦੀ ਹੈ। ਤਾਂ ਮਹਿਕਮੇ ਦੀ ਬਦਨਾਮੀ ਕਰਨ ਵਾਲੀਆਂ ਅਜਿਹੀਆਂ ਕੁਝ ਭੇਡਾਂ ਨੂੰ ਨੱਥ ਪਾਉਣ ਦੀ ਗੱਲ ਹਰ ਵਾਰ ਤੁਰਦੀ ਹੈ, ਪਰ ਨੱਥ ਪੈਂਦੀ ਨਹੀਂ। ਇਹ ਕਿਉਂ ਨਹੀਂ ਪੈਂਦੀ, ਇਹ ਤੁਸੀਂ ਸਾਰੇ ਜਾਣਦੇ ਹੋ। ਇਸ ਬਾਬਤ ਹੋਰ ਜਾਣਕਾਰੀ ਸਾਂਝੀ ਕਰਨ ਦੇ ਲਈ ਮੇਰੇ ਨਾਲ ਫੋਨ ਲਾਈਨ ਦੇ ਉੱਤੇ ਪੱਤਰਕਾਰ ਰੋਹਿਤ ਗੁਪਤਾ ਨੇ। ਸਾਡੇ ਸਹਿਯੋਗੀ ਪੱਤਰਕਾਰ ਤੋਂ ਜਾਣਦੇ ਹਾਂ ਕਿ ਉਹ ਇਸ ਕੇਸ ਦੇ ਵਿੱਚ ਕੀ ਕਹਿ ਰਹੇ ਨੇ। ਰੋਹਿਤ ਗੁਪਤਾ ਜੀ, ਜੋ ਪੁਲਿਸ SSP ਨੇ ਜਿਹੜੇ ਜ਼ਿਲ੍ਹਾ ਗੁਰਦਾਸਪੁਰ ਦੇ SHO ਨੂੰ ਲਾਈਨ ਹਾਜ਼ਰ ਕੀਤਾ ਗਿਆ, ਇਹਦਾ ਮਸਲਾ ਕੀ ਸੀ ਬਣਿਆ ਕਿ ਇਹ ਐਕਸ਼ਨ ਲੈਣਾ ਪਿਆ?
ਬਿਲਕੁਲ ਸੰਦੀਪ, ਅੰਮ੍ਰਿਤਪਾਲ ਸਿੰਘ ਜਿਹੜੇ SHO Dinanagar ਲੱਗੇ ਸੀ, ਉਹਨਾਂ ਵੱਲੋਂ ਬੀਤੇ ਦਿਨ 2 ਦਿਨ ਪਹਿਲਾਂ ਇੱਕ ਵਕੀਲ, ਸੀਨੀਅਰ ਵਕੀਲ ਨੇ ਦਵਿੰਦਰ ਸੈਣੀ, ਉਹਨਾਂ ਦੇ ਚੈਂਬਰ ਵਿੱਚ ਆ ਕੇ ਕੋਰਟ ਕੰਪਲੈਕਸ ਵਿੱਚ ਇੱਕ ਆਦਮੀ ਦੀ ਅਰੈਸਟ ਪਾਈ। ਦੱਸਿਆ ਜਾ ਰਿਹਾ ਕਿ ਉਸ ਆਦਮੀ ਤੇ FIR ਦਰਜ ਸੀ। ਹਾਲਾਂਕਿ ਇਹ ਵੀ ਦੋਸ਼ ਲਗਾਇਆ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਨੇ ਉਸ ਦੇ FIR ਗਲਤ ਦਰਜ ਕੀਤੀ, ਜਦਕਿ ਹਮਲਾ ਹੀ ਉਹਦੇ ਤੇ ਹੋਇਆ ਸੀ।
ਜੀ।
ਲੇਕਿਨ ਇਹਨਾਂ ਦੋਸ਼ਾਂ ਦੀ ਹਜੇ ਫਿਲਹਾਲ ਪੁਸ਼ਟੀ ਨਹੀਂ ਹੋਈ, ਲੇਕਿਨ ਮਾਮਲਾ ਲੜਾਈ ਦਾ 326 ਬਣੀ ਸੀ ਔਰ ਉਸ ਵਿੱਚ ਪਵਨ ਕੁਮਾਰ ਨਾਮ ਦਾ ਸਾਬਕਾ ਫੌਜੀ ਦੋਸ਼ੀ ਸੀ, ਜਿਸ ਨੂੰ ਵਕੀਲਾਂ ਦੇ ਚੈਂਬਰ ਵਿੱਚੋਂ, ਸੀਨੀਅਰ ਵਕੀਲ ਦੇ ਚੈਂਬਰ ਵਿੱਚੋਂ ਸਿਵਲ ਵਰਦੀ ਵਿੱਚ ਆ ਕੇ SHO ਅੰਮ੍ਰਿਤਪਾਲ ਸਿੰਘ ਵੱਲੋਂ ਆਪਣੇ ਮੁਲਾਜ਼ਮਾਂ ਨਾਲ, ਪੁਲਿਸ ਕਰਮਚਾਰੀਆਂ ਨਾਲ ਅਰੈਸਟ ਕੀਤਾ ਗਿਆ ਜ਼ਬਰਦਸਤੀ, ਜਿਸ ਦੀ CCTV footage ਵੀ ਸਾਹਮਣੇ ਆਈ ਸੀ। ਜਿਸ ਤੋਂ ਬਾਅਦ ਵਕੀਲ ਇਕੱਠੇ ਹੋ ਗਏ ਸੀ ਸਾਰੇ ਔਰ ਬਾਰ ਐਸੋਸੀਏਸ਼ਨ ਨੇ ਸੈਸ਼ਨ ਜੱਜ ਦੇ ਅੱਗੇ ਮਸਲਾ ਰੱਖਿਆ ਸੀ ਕਿ ਇਹ ਗਲਤ ਗੱਲ ਹੈ, ਕਿਉਂਕਿ ਉਸ ਦੋਸ਼ੀ ਦੀ ਜ਼ਮਾਨਤ ਲੱਗੀ ਸੀ।
ਜੀ ਜੀ ਜੀ।
ਔਰ ਅਗਲੇ ਦਿਨ ਕਿਹਾ ਜਾ ਰਿਹਾ ਕਿ ਜਦੋਂ ਗ੍ਰਿਫਤਾਰੀ ਤੋਂ ਬਾਅਦ ਦੋਸ਼ੀ ਨੂੰ ਅਰੈਸਟ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਵੱਲੋਂ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤਾਂ ਉਸ ਨੂੰ ਤੁਰੰਤ ਜ਼ਮਾਨਤ ਮਿਲ ਗਈ।
ਜੀ।
ਜੀ, ਮਾਮਲਾ ਫਿਰ ਸ਼ਿਕਾਇਤ ਕਰਨ ਤੋਂ ਬਾਅਦ, ਵਕੀਲਾਂ ਦੇ ਸ਼ਿਕਾਇਤ ਕਰਨ ਤੋਂ ਬਾਅਦ ਸੀਨੀਅਰ ਅਧਿਕਾਰੀਆਂ ਦੇ ਨੌਲੇਜ ਵੀ ਆਇਆ ਤੇ ਅੱਜ ਇਹ ਕਾਰਵਾਈ ਕੀਤੀ ਗਈ ਹੈ ਤੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਕਾਰਵਾਈ ਕਰਦੇ ਹੋਏ SHO ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ ਹੈ। ਜੀ
ਜੀ, ਤੁਹਾਡੀ ਇਸ ਬਾਬਤ ਵਕੀਲ ਜਥੇਬੰਦੀ ਨਾਲ ਜਾਂ ਬਾਰ ਐਸੋਸੀਏਸ਼ਨ ਦੇ ਕਿਸੇ ਨੁਮਾਇੰਦੇ ਨਾਲ ਗੱਲਬਾਤ ਹੋਈ ਹੈ?
ਬਿਲਕੁਲ, ਕੱਲ ਦੀ ਉਹਨਾਂ ਨਾਲ ਗੱਲਬਾਤ ਚੱਲਦੀ ਪਈ ਹੈ। ਹਾਲਾਂਕਿ ਸਿਰਫ ਗੱਲਬਾਤ ਹੀ ਔਰ ਪ੍ਰਿੰਟ ਦੀ ਖਬਰਾਂ ਵੀ ਲੱਗੀਆਂ, ਲੇਕਿਨ ਕੋਈ ਵੀਡੀਓ ਕਾਨਫਰੰਸ ਉਹਨਾਂ ਨੇ ਨਹੀਂ ਕੀਤੀ, ਪ੍ਰੈਸ ਕਾਨਫਰੰਸ ਉਹਨਾਂ ਨੇ ਨਹੀਂ ਕੀਤੀ, ਲੇਕਿਨ ਫੋਨ ਤੇ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਜੀ
ਜੀ, ਇਸ ਬਾਬਤ ਸੀਨੀਅਰ ਅਧਿਕਾਰੀ ਨੇ ਪੁਲਿਸ ਦੇ, ਉਹਨਾਂ ਨੇ ਵੀ ਕੋਈ ਜਨਤਕ ਤੌਰ ਤੇ ਬਿਆਨ ਸਾਂਝਾ ਕੀਤਾ?
ਨਹੀਂ ਸੰਦੀਪ, ਫਿਲਹਾਲ ਜਨਤਕ ਤੌਰ ਤੇ ਐਜ਼ ਯੂਜ਼ੂਅਲ ਜਿੱਦਾਂ ਹੁੰਦਾ ਕਿ ਪੁਲਿਸ ਥੋੜਾ ਲੇਟ ਇਸ ਬਾਰੇ ਮਤਲਬ ਜਾਣਕਾਰੀ ਸਾਂਝੀ ਕਰਦੀ ਹੈ, ਲੇਕਿਨ ਪੁਲਿਸ ਸੂਤਰਾਂ ਨੇ ਔਰ ਉੱਚ ਅਧਿਕਾਰੀਆਂ ਨੇ ਇਸ ਦੀ ਪੁਸ਼ਟੀ ਜ਼ਰੂਰ ਕਰ ਦਿੱਤੀ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ ਔਰ ਉਹਨਾਂ ਦੀ ਜਗ੍ਹਾ ਤੇ additional charge Davinderpal Singh sub inspector ਨੂੰ ਦਿੱਤਾ ਗਿਆ। ਜੀ।
ਜੀ, ਬਹੁਤ ਸ਼ੁਕਰੀਆ ਜੀ। ਤੁਸੀਂ ਖੁਦ ਸੁਣ ਲਿਆ ਕਿ ਦਰਅਸਲ ਦੀਨਾਨਗਰ ਥਾਣੇ ਦੇ ਵਿੱਚ SHO ਅੰਮ੍ਰਿਤਪਾਲ ਸਿੰਘ ਨੇ ਆਪਣੀ ਮਨਮਰਜ਼ੀ ਕੀਤੀ, ਉਸ ਨੂੰ ਲੱਗਿਆ ਕਿ ਕੁਝ ਵੀ ਉਹ ਕਰ ਸਕਦੇ ਨੇ। ਇਸੇ ਕਰਕੇ ਗੁਰਦਾਸਪੁਰ ਕਚਹਿਰੀ 'ਚ ਵਕੀਲ ਦੇ ਚੈਂਬਰ ਅੰਦਰ ਬੈਠੇ ਸਾਬਕਾ ਫੌਜੀ, ਜੋ ਕਿ ਇੱਕ ਕੇਸ ਦੇ ਵਿੱਚ ਨਾਮਜ਼ਦ ਸੀ, ਜਿਸ ਨੂੰ ਜ਼ਮਾਨਤ ਵੀ ਮਿਲੀ ਹੋਈ ਸੀ, ਉਸ ਨੂੰ ਗਲਤ ਤਰੀਕੇ ਨਾਲ ਹਿਰਾਸਤ ਵਿੱਚ ਲੈਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਜਦ ਵਾਇਰਲ ਹੋਈ, ਜਿਸ ਤੋਂ ਬਾਅਦ ਸਮੂਹ ਬਾਰ ਐਸੋਸੀਏਸ਼ਨ ਵੱਲੋਂ ਇਸ ਤਰ੍ਹਾਂ ਹਿਰਾਸਤ ਵਿੱਚ ਲੈਣ ਦੀ ਨਿਖੇਧੀ ਕੀਤੀ ਗਈ ਤੇ ਇਸ ਮਾਮਲੇ ਨੂੰ ਲੈ ਕੇ ਥਾਣਾ ਮੁਖੀ ਦੀਨਾਨਗਰ ਨੂੰ ਉੱਚ ਅਧਿਕਾਰੀਆਂ ਵੱਲੋਂ ਲਾਈਨ ਹਾਜ਼ਰ ਕਰ ਦਿੱਤਾ ਗਿਆ। ਇਹ ਵੀ ਇੱਥੇ ਦੱਸਣਾ ਬਣਦਾ ਕਿ ਪੂਰਾ ਮਾਮਲਾ ਦੀਨਾਨਗਰ ਦੇ ਪਿੰਡ ਸਮੂਹ ਚੱਕ ਦੇ ਸਾਬਕਾ ਫੌਜੀ ਵੱਲੋਂ ਪਿੰਡ 'ਚ ਮਨਰੇਗਾ ਸਕੀਮ 'ਚ ਕਥਿਤ ਤੌਰ ਤੇ ਹੋ ਰਹੀ ਹੇਰਾਫੇਰੀ ਨੂੰ ਉਜਾਗਰ ਕਰਨ ਲਈ ਜ਼ਿਲ੍ਹਾ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਹੋਈ ਸੀ, ਜਿਸ ਦੇ ਚਲਦਿਆਂ ਸਾਬਕਾ ਫੌਜੀ ਤੇ ਪਿੰਡ ਦੇ ਹੀ ਕੁਝ ਲੋਕਾਂ ਦੇ ਵਿਚਾਲੇ ਲੜਾਈ ਝਗੜਾ ਹੋ ਗਿਆ, ਜਿਸ ਦੌਰਾਨ ਉਹ ਜ਼ਖਮੀ ਵੀ ਹੋ ਜਾਂਦਾ ਹੈ। ਜਦ ਪੀੜਤ ਸਾਬਕਾ ਫੌਜੀ ਵੱਲੋਂ ਇਨਸਾਫ ਲੈਣ ਲਈ ਪੁਲਿਸ ਨੂੰ ਉਸ ਤੇ ਹੋਏ ਹਮਲੇ ਦੀ ਸ਼ਿਕਾਇਤ ਤੇ ਡਾਕਟਰੀ ਰਿਪੋਰਟ ਦਿੱਤੀ ਜਾਂਦੀ ਹੈ, ਤਾਂ ਪੁਲਿਸ ਵੱਲੋਂ ਹਮਲਾਵਰ ਲੋਕਾਂ ਤੇ ਐਕਸ਼ਨ ਲੈਣ ਦੀ ਬਜਾਏ ਉਸੇ ਸਾਬਕਾ ਫੌਜੀ ਦੇ ਉੱਤੇ ਹੀ ਕਿਹਾ ਜਾ ਰਿਹਾ ਹੈ ਕਿ ਐਕਸ਼ਨ ਲੈ ਲਿਆ ਗਿਆ ਤੇ ਉਸ ਤੇ ਪਰਚਾ ਦਰਜ ਹੋਇਆ। ਦੂਜੇ ਪਾਸੇ ਵਾਇਰਲ ਵੀਡੀਓ ਵਿੱਚ ਪੁਲਿਸ ਥਾਣਾ ਦੀਨਾਨਗਰ ਦੇ SHO, ਜੋ ਬਿਨਾਂ ਯੂਨੀਫਾਰਮ ਦੇ ਹੀ ਆਪਣੇ ਹੋਰ ਸਾਥੀਆਂ ਦੇ ਨਾਲ ਗੁਰਦਾਸਪੁਰ ਵਿਖੇ ਇੱਕ ਵਕੀਲ ਦੇ ਚੈਂਬਰ ਅੰਦਰ ਜਾਂਦੇ ਨੇ, ਤਾਂ ਚੈਂਬਰ ਅੰਦਰ ਪਹਿਲਾਂ ਤੋਂ ਹੀ ਮੌਜੂਦ ਸਾਬਕਾ ਫੌਜੀ ਪਵਨ ਕੁਮਾਰ ਵਾਸੀ ਸਮੂਹ ਚੱਕ ਨੂੰ ਫੜ ਕੇ ਜ਼ਬਰਦਸਤੀ ਬਾਹਰ ਖਿੱਚਦੇ ਨੇ, ਜਿਸ ਕਾਰਨ ਚੈਂਬਰ 'ਚ ਬੈਠੇ ਹੋਰ ਲੋਕਾਂ ਵਿੱਚ ਜਿਹੜੇ ਕਿ ਮਹਿਲਾਵਾਂ ਵੀ ਸੀ ਉਸ ਵਿੱਚ ਸ਼ਾਮਲ, ਉਹਨਾਂ ਵੱਲੋਂ ਪੁਲਿਸ ਵੱਲੋਂ ਕੀਤੀ ਜਾ ਰਹੀ ਜ਼ਬਰਦਸਤੀ ਦਾ ਵਿਰੋਧ ਤੱਕ ਵੀ ਕੀਤਾ ਜਾਂਦਾ ਹੈ, ਪਰ ਪੁਲਿਸ ਨੇ ਕਿਸੇ ਦੀ ਇੱਕ ਵੀ ਨਹੀਂ ਸੁਣੀ। ਹਾਲਾਂਕਿ ਜਿਸ ਨੂੰ ਲੈ ਕੇ ਸਮੂਹ ਬਾਰ ਐਸੋਸੀਏਸ਼ਨ ਵੱਲੋਂ ਇੱਕ ਰੋਜ਼ਾ ਹੜਤਾਲ ਵੀ ਕੀਤੀ ਗਈ। SHO Dinanagar ਅੰਮ੍ਰਿਤਪਾਲ ਸਿੰਘ ਨੂੰ ਖਿਲਾਫ ਹੁਣ ਪੁਲਿਸ ਨੇ ਕਾਰਵਾਈ ਤਾਂ ਕੀਤੀ ਹੈ, ਪਰ ਲਾਈਨ ਹਾਜ਼ਰ ਫਿਲਹਾਲ ਦੀ ਘੜੀ ਕੀਤਾ ਹੈ। ਹਾਲਾਂਕਿ ਇਸ ਮਾਮਲੇ 'ਚ ਜਦ ਦੀਨਾਨਗਰ ਦੇ DSP Rajinder Mehnas ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਥਾਣਾ ਮੁਖੀ ਨੂੰ ਲਾਈਨ ਹਾਜ਼ਰ ਕਰਨ ਦੀ ਪੁਸ਼ਟੀ ਵੀ ਕੀਤੀ ਗਈ ਹੈ। ਇਹ ਸਾਰੀ ਗੱਲ ਸਾਹਮਣੇ ਨਿਕਲ ਕੇ ਆਈ ਹੈ। ਇਸ ਤਰ੍ਹਾਂ ਦੀਆਂ ਕੁਝ ਨਾ ਕੁਝ ਹਰਕਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਥਾਣਿਆਂ ਦੇ ਮੁਖੀਆਂ ਵੱਲੋਂ, ਜਿਸ ਦੇ ਕਰਕੇ ਪੁਲਿਸ ਮਹਿਕਮੇ ਦੀ ਵੀ ਬਦਨਾਮੀ ਹੁੰਦੀ ਹੈ। ਹਾਲਾਂਕਿ ਖੁੱਲ੍ਹ ਕੇ ਕੋਈ ਵੀ ਪੁਲਿਸ ਅਧਿਕਾਰੀ ਇਸ ਮਾਮਲੇ ਤੇ ਹਾਲ ਦੀ ਘੜੀ ਨਹੀਂ ਬੋਲਿਆ।